ਲਓ ਜੀ ਬਾਈ, ਘਰ ਪਹੁੰਚ ਗਏ ਟਰੈਕਟਰ ਲੈ ਕੇ। ਹਾਂਜੀ ਪੂਰੀ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ।
ਬਾਈ ਸਤਿ ਸ਼੍ਰੀ ਅਕਾਲ ਜੀ ਦੁਬਾਰਾ।
ਮਹਾਰਾਜ ਮੁਬਾਰਕਾਂ ਜੀ ਤੁਹਾਨੂੰ, ਲੱਖ ਲੱਖ
ਬਾਬਾ ਜੀ ਪਿੰਡ ਪਹੁੰਚ ਗਏ ਹੈ
ਹਾਂਜੀ।
ਵਧਾਈਆਂ
ਸਾਰਿਆਂ ਨੂੰ ਜੀ। ਵਧੀਆ ਜੀ। ਮੈਂ ਕਹਿੰਦਾ ਜੀ ਬਾਪੂ ਕੋਲ ਵੀ John Deere 52 10
ਬਲੌਗਰਾਂ ਨੂੰ ਐਨ।
ਹਾਂਜੀ ਹਾਂ, ਦੱਸਿਆ ਬਾਈ।
ਸੇਮ ਸੇਮ ਹੋ ਗਿਆ।
ਆਪਣੇ ਪੇਜ ਹੁਣ ਸਾਰੇ ਜੌਂਡੀ ਜੌਂਡੀ ਹੋ ਗਏ
ਹਾਂ ਬਾਈ ਨੇ।
ਹਾਂ ਲਓ ਜੀ ਪ੍ਰਧਾਨ ਬਾਈ ਜੀ।
ਹੈਨਾ।
ਹਾਂ ਸੀਟੀ ਮਾਰਦਾ।
ਉਹ ਸੀਟੀ ਸੈਂਸਰਾਂ ਦੀ ਵੱਜਦੀ ਆ ਬਾਈ, ਉਹ ਪਹਿਲਾਂ ਬਾਈ ਨੇ ਸੈਲਫ ਮਾਰਤੀ,
ਠੀਕ ਹੈ ਜੀ, ਠੀਕ ਹੈ।
ਉਹ ਕਲੀਅਰ ਹੋ ਕੇ ਫਿਰ ਉਹ ਬੰਦਾ ਸਾਈਨ ਵੀ ਕਰਾ ਸਕਦਾ ਜੀ।
ਲਓ ਜੀ। ਹਾਂਜੀ ਬਾਈ ਮੁਬਾਰਕਾਂ।
ਹਾਂਜੀ ਹਾਂਜੀ, ਤੁਹਾਨੂੰ ਦੁਬਾਰਾ ਆ ਜਾ।
ਹਾਂ ਪੰਮ ਹੋਣਾ ਇਹ ਹੈ।
ਹਾਂ ਜੀ ਹਾਂ, ਹੁਣੇ ਇੱਧਰ ਮੂੰਹ ਕਰਕੇ ਲਵਾਓ, ਫਿਰ ਵਧੀਆ ਲੱਗਣਾ।
ਵਾਹ ਆ ਜਾ ਪੂਰੀ, ਹੁਣ ਤੇਰਾ ਮੂੰਹ ਮਿੱਠਾ ਕਰਾ ਦਿਆ ਬਾਈ, ਤੈਨੂੰ ਬਹੁਤ ਯਾਦ ਕਰਿਆ
ਉਹ ਨਹੀਂ, ਆਪਾਂ ਤਾਂ
ਬਾਈ, ਕਿੰਨਾ
ਇਹ ਤਾਂ ਸਾਡਾ
ਬਾਈ ਮੈਂ ਕਰਿਆ ਨਹੀਂ ਇਹਨੂੰ ਯਾਦ,
ਬਹੁਤ ਯਾਦ ਕਰਿਆ ਪੂਰੀ।
ਇਹਨੇ ਬਹੁਤ ਕਰਿਆ, ਫੋਨ ਵੀ ਬਹੁਤ ਕਰਿਆ ਮੈਨੂੰ, ਕੱਲ ਵੀ
ਹਾਂ
ਫੋਨ ਕਰ।
ਕਰਿਆ ਇਹਨੇ।
ਹਾਂ, ਫਿਰ ਸਪੈਸ਼ਲ ਮਿਲਣ ਆਇਆ ਬਾਈ ਇਹ।
ਹਾਂ, ਮਿਲਣੇ ਆਏ ਸਪੈਸ਼ਲ ਬਾਈ।
ਨਾ ਨਾ ਠੀਕ ਹੈ।
ਨਹੀਂ, ਉਹ ਜਿਹੜੀ ਗੱਲ ਜਾਇਜ਼ ਆ ਬਾਈ, ਜਾਇਜ਼ ਆ। ਬਾਈ ਨੇ ਇਹ ਕੰਮ ਨੇ ਤੇਰਾ, ਇਹ ਬਾਈ ਦੇ ਸਾਥ ਦਿੱਤਾ ਤਾਂ ਉਰੇ ਤੱਕ ਹੈ।
ਹਾਂ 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 ਠੀਕ ਹੈ।
ਉਹਦੇ ਚ ਆ ਗੇਅਰ ਨਹੀਂ ਪਾਉਣਾ,
ਲਓ ਜੀ ਬਾਈ, ਵੀਰ ਨੇ ਸਲਾਹ ਦਿੱਤੀ ਹੈ, ਕਿਆ ਦਿੱਤੀ ਪ੍ਰਧਾਨ ਨੂੰ
ਠੀਕ ਆ ਜੀ।
ਟੱਪ 'ਚ ਚੜਾਤਾ,
ਵੀ ਟਾਪ ਮਾ ਚੜਾਤਾ, ਫੇਰ ਲੋਕ ਕਹਿੰਦੇ ਦਬਦਾ ਏ, ਪਹਿਲਾ ਗੇਅਰ ਚਾਹੀਦਾ ਤਾਂ ਉੱਤੇ ਹੈ।
ਦੱਬਦਾ
ਨਾ ਨਾ
ਦੂਆ ਲਾ ਲਵੇ ਦੂਏ ਵਿੱਚ ਤਾਂ।
ਦੂਆ ਇਹਦੇ ਵਿੱਚ ਜਾਣੀ ਇੱਕ ਤੁਸੀਂ ਇਹਦਾ ਨਾ ਮੈਂ 100% ਜਦ ਟਾਇਰ ਖੜੇ ਹੋਣਗੇ ਤਾਂ ਪੀ ਗੇਅਰ ਪਾਉਣਾ, ਉਹ ਹੈਂਡ ਬ੍ਰੇਕ ਆ ਪਾਰਕਿੰਗ ਦੇ,
ਹਾਂ
ਠੀਕ ਹੈ ਜੀ,
ਠੀਕ
ਚੱਲਦੇ ਚ ਨਹੀਂ ਬਾਈ ਪਾਉਣਾ,
ਠੀਕ ਹੈ ਜੀ,
ਬਾਈ, ਜ਼ਰੂਰੀ ਹੈ ਇਹ ਚੀਜ਼ਾਂ ਵੀ,
ਲੱਗ ਜਾਣਾ ਫਿਰ ਪਿੱਛੇ ਤੇ ਸਾਰਾ ਕੁਝ ਲੱਗ ਜਾਣਾ।
ਸਮਝ ਗਿਆ। ਠੀਕ ਹੈ ਜੀ।
ਜਿਹੜੀ ਗੱਲ ਜਾਇਜ਼ ਆ।
ਸਲਾਹ ਵੀ ਦੇਣੀ ਜ਼ਰੂਰੀ ਪ੍ਰਧਾਨ ਕਿ 2 ਦਿਨ ਦੇਖਣਾ ਤੁਹਾਡਾ ਬਸ ਸਾਰਾ ਕੁਝ ਫਿਰ ਆਪਣੇ ਦਿਮਾਗ 'ਚ ਹੀ ਚੱਲਣਾ ਹੈ।
ਤੈਨੂੰ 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 ਲੈ ਕੇ ਦਊਂਗੇ, ਲੈ ਕੇ ਇਹ ਮੇਰਾ ਪ੍ਰਧਾਨ ਨੇ ਹਲ ਪਲਟਾਉਣਾ
ਉਹ ਬਾਈ ਪਤਾ ਕਿਆ ਚੱਕਰ ਆ
ਨਹੀਂ ਨਹੀਂ,
ਹਾਂ
ਅਮਨੇ, ਸਾਡਾ ਇੱਕ ਵਾਰੀ ਦੱਸਣ ਦਾ ਫਰਜ਼ ਆ।
ਹਾਂ,
ਕੱਲੂ ਮੰਨ ਲਾ ਬਾਈ, ਉਹ ਆ ਬਾਈ ਨੇ ਕਹਿਣਾ ਯਾਰ ਤੁਸੀਂ ਕਿਹੜਾ ਸਾਨੂੰ ਦੱਸਿਆ ਤਾਂ ਵੀ ਆਹ ਨਹੀਂ ਤਾਂ ਕਰਨਾ ਉਹ ਨਹੀਂ ਕਰਨਾ।
ਹਾਂ,
ਨਾ ਨਾ, ਠੀਕ ਆ।
ਇੱਕ
ਕਰਨੀ ਤਾਂ ਬਾਰਵਾਂ ਆਪਣੀ ਹੁੰਦੀ ਹੈ।
ਨਹੀਂ
ਬਾਈ ਕਰਨੀ ਤਾਂ ਚਾਹੇ ਮੈਨੂੰ ਦੇ ਦੇ ਤੂੰ, ਕਰਨੀ ਮੈਂ ਵੀ ਆਪਣੀ ਆ।
ਇੱਧਰ ਨੂੰ ਆ, ਇੱਕ ਉਹ ਹੋਰ ਗੇਅਰ ਦੱਸਿਆ ਬਾਈ ਨੇ।
ਆਹ ਗੇਅਰ ਆ ਜਿਹੜਾ ਆਹ ਲੌਕ, ਠੀਕ ਹੈ, ਇਹ ਜਦ ਦੱਬਣਾ ਅੱਬਲਾ ਤਾਂ ਇਹਦੀ ਲੋੜ ਨਹੀਂ ਪੈਂਦੀ, ਜੇ ਦੱਬਣਾ ਵੀ ਪੈ ਗਿਆ ਇਹ ਟਰੈਕਟਰ ਬਿਲਕੁਲ ਸਿੱਧਾ ਹੋਣਾ ਚਾਹੀਦਾ।
ਅੱਛਾ, ਇਹ ਡਿਫੈਂਸ।
ਬਾਈ ਇਹ ਤਾਂ ਲਾਉਣਾ ਹੀ ਵੀ ਚਾਰੇ ਦੋ ਹੀ ਟਾਇਰ ਕੰਮ ਕਰਦੇ ਆ।
ਹਾਂ, ਡਿਫੈਂਸ
ਚਾਰੇ
ਚਾਰੇ।
ਚਾਰੇ।
ਹਾਂ, ਅੱਛਾ, ਇਹਦੇ ਚਾਰੇ ਹੋ ਗਏ।
ਜੇ 4x4 ਲੱਗਿਆ ਪਿਆ
ਕਿਆ ਆ ਮੂਰੇ ਵੀ ਹੋ ਗਏ, ਜੇ 4x4 ਆ ਫਿਰ ਚਾਰੇ ਕਰਨਗੇ, ਨਹੀਂ ਦੋ।
ਨਹੀਂ ਦੋ।
ਇਹਦਾ ਇੰਨਾ
ਇੰਨੀ ਹਾਂ, ਚਲੋ ਵਧੀਆ ਨੌਲੇਜ ਹੋ ਗਈ, ਇੰਨੀ ਤਾਂ ਲੋੜ ਨਹੀਂ ਪੈਣੀ।
ਹਾਂ ਨਹੀਂ ਬਾਈ, ਫੇਰ ਮੈਂ ਤੈਨੂੰ ਕਹਿੰਦਾ ਸਾਡਾ ਦੱਸਣ ਦਾ ਫਰਜ਼ ਆ।
ਇਹਨਾਂ ਨਹੀਂ ਅਸੀਂ ਉਹ ਕਰਨਾ।
ਛੁੱਟੀ ਪਰੇ ਆ ਤੂੰ ਅੱਜ, ਗੈਰ ਹਾਜ਼ਰੀ ਦੀ।
ਮੈਂ ਤਾਂ ਹੁਣ ਤਾਂ ਆ ਗਿਆ,
ਹਾਂ ਜੀ, ਗੈਰ ਹਾਜ਼ਰ ਰਿਹਾ।
ਹਾਂ
ਹੁਣ ਤਾਂ ਆ ਗਿਆ।
ਠੀਕ ਹੈ ਜੀ।
ਚਲੋ ਘਰ ਆ ਗਿਆ।
ਹਾਂਜੀ ਹਾਂ।
ਮੈਂ ਦੱਸਿਆ ਤੈਨੂੰ ਮੈਂ ਜਾਣਾ ਅੱਜ।
ਠੀਕ ਹੋ ਜੀ ਭਾਈ, ਠੰਡਾ ਚੱਲਿਆ ਪ੍ਰਧਾਨ ਜੀ ਹੈ।
ਆਹ ਲੌਕ ਕਰ
ਉਹ ਤੇ ਹੋਰ ਕੱਢ ਲੈ ਬੋਤਲ।
ਹਾਂ, ਬੰਦੇ ਪ੍ਰਧਾਨ ਜੀ ਖੁਸ਼ ਅੱਜ ਬਾਈ ਸਾਰੇ।
ਹੈਂ, ਖੁਸ਼ ਅੱਜ ਲੈ ਵੀ ਬੋਲਾ ਬਾਬਾ ਵੀ ਆ ਗਿਆ, ਇਹਨੂੰ ਬੁਲਾਓ। ਵਧਾਈਆਂ ਬਾਪੂ, ਵਧਾਈਆਂ।
ਪ੍ਰਧਾਨ ਜੀ
ਉੱਧਰ ਲੈਣੀ ਬਾਈਆ, ਵਧਾਈਆਂ ਭਾਈ।
ਹੈ, ਪ੍ਰਧਾਨ ਹੈ। ਲਓ ਜੀ, ਮੈਨੂੰ ਤਾਂ ਭੁਲੇਖਾ ਆਤਾ ਵੀ ਕਿਤੇ ਬੰਦੇ ਵੀ ਗੱਡੀ ਛੱਡ ਕੇ ਆਉਣੇ ਪਏ।
ਨਹੀਂ ਬਾਈ, ਟਰੈਕਟਰ ਕੱਟੇ ਆਪਾਂ ਨੇ ਵਿੱਚ ਕੱਲ।
ਇਹ ਬਾਈ ਵਾਲਾ ਲੈ ਕੇ ਜਾਣਾ।
ਫਿਰ ਬਾਈ ਕੱਲ ਬਾਈ ਦਾ ਫੋਨ ਆ ਗਿਆ ਮੈਨੂੰ ਸਵਾ ਬਾਈ ਅਮਨੇ ਕਹਿੰਦਾ ਵੀ ਯਾਰ ਟਰੈਕਟਰ ਮੇਰਾ ਤੁਹਾਡੇ ਪਿੰਡ ਕੋਈ ਸੌਦਾ ਚੱਲਦਾ ਨਾ, ਮੈਨੂੰ ਨਹੀਂ ਪਤਾ।
ਹਾਂ ਜੀ, ਹਾਂ ਹਾਂ ਹਾਂ,
ਆਪਣਾ ਸੌਦਾ ਹੋਇਆ ਤਾਂ ਪਹਿਲਾਂ ਸਿੱਧਾ, ਫਿਰ ਬਾਈ ਕਹਿੰਦਾ ਯਾਰ ਉਹ ਬੰਦਾ ਮੁੱਕਰ ਗਿਆ, ਫੇਰ ਆਪਾਂ ਨੇ ਤਾਂ ਕੱਟਣਾ ਹੀ ਤਾਂ ਆਪਾਂ ਨੇ ਫਿਰ ਵਿੱਚ ਲੈ ਲਿਆ।
ਹਾਂ, ਫਿਰ ਤੁਸੀਂ ਲੈ ਲਿਆ ਹੁਣ। ਠੀਕ ਆ। ਲਓ ਜੀ ਬਾਈ, ਲਾਸਟ ਡਰਾਈਵ।
ਹਾਂ, ਉਹਦੇ ਇੰਡੀਕੇਟਰ ਬਲਦੇ ਨੇ ਨਾ।
ਹਾਂ ਦੇਖ ਲੈ ਭਾਈ, ਲਾਸਟ ਵਾਲੀ ਆ, ਚੱਕ ਦੂਆ।
ਚੱਕ ਦੂਗਾ।
ਚੱਕ ਲਾਈਟਾਂ,
ਲਾਈਟਾਂ ਵੀ ਦੇਖ। ਸਟਾਰਟ ਕਰ ਦੇ ਬਾਈ ਹੁਣ। ਆ ਮੂਰੇ ਵਾਲੀ ਇੱਕ,
ਚੱਲ ਹੁਣ ਅਲਝ ਨਾ ਸਟਾਰਟ।
ਉਹ ਪਿੱਛੇ ਵੀ ਵਲ ਗਿਆ।
ਹਾਂ ਵੀ ਰੋਡ 'ਤੇ ਜਾਂਦੇ ਨਹੀਂ, ਇਹਦਾ ਕਾਫੀ ਦੂਰ ਹੈ।
ਸਾਰਾ ਕੁਝ ਦਿਖਾਉਣਾ। ਬੈਟਰੀ ਨਵੀਂ ਆ।
ਜਿੰਦਾ ਵੀ ਖੋਲ ਲਿਓ ਕਿਤੇ ਕਹਦੇ ਜਿੰਦਾ ਟਕਾ ਦੇਵਾਂ।
ਨਾ ਨਾ ਜਿੰਨਾ। ਹਾਂ ਹਾਂ,
20 ਮਹੀਨੇ ਹੀ ਖੜਾ ਰਹੇ। ਉਹ ਵੀ ਖੋਲਿਆ ਪਿੱਛੇ।
ਹਾਂ ਹਾਂ ਖੋਲਿਆ ਹੋਇਆ ਹੁਣ ਮੈਂ ਉਹੀ ਦੇਖਿਆ।
ਲਓ ਜੀ, ਜਿੰਨਾ ਖੁੱਲੇ ਭਾਈ। ਪੂਰੀ ਅਲਵਿਦਾ ਕਰਨ ਲੱਗੇ ਪੁਰਾਣਾ ਟਰੈਕਟਰ।
ਹਾਂ, ਇਹਨੇ ਵਿਚਾਰੇ ਨੇ ਬਹੁਤ ਦਿੱਤਾ ਯਾਰ।
ਇੰਨੀ ਵੀ ਬਾਈ ਬਹੁਤ ਲੈਣਾ ਕਰਿਆ, ਬਹੁਤ ਕੁ ਦਿੱਤਾ ਪ੍ਰਧਾਨ ਨੂੰ, ਜੜ ਲਾਈ ਇੱਕ ਤਰ੍ਹਾਂ ਦੀ 35 11 ਨੇ। ਪ੍ਰਧਾਨ ਜੀ ਡਰਾਈਵਰ ਕਹਿੰਦੇ ਉਹ।
ਪੂਰੇ ਬੱਬੀ ਨੂੰ ਭੁੱਲ ਜਾਊਗਾ।
ਹਾਂ, ਮੁੰਡੇ ਮੰਗਦੇ ਆ।
ਕੋਈ ਚੀਜ਼ ਭੁੱਲ ਵੀ ਜਾਓ।
ਕੋਈ ਚੀਜ਼ ਭੁੱਲ ਵੀ ਜਾਓ,
ਯਾਦ ਆ ਇੱਕ ਚੀਜ਼ ਤੈਨੂੰ ਵੀ ਯਾਦ ਆ, ਮੈਨੂੰ ਵੀ ਯਾਦ ਆ।
ਪੂਰੀ ਡੰਡਾ ਮਾਰ ਦਿੰਦਾ, ਤੂੰ ਭੁਲਾ ਦਿੰਦਾ ਇਹਨਾਂ ਨੂੰ, ਗੱਲਾਂ 'ਚ ਪਾ ਲੈਂਦਾ।
ਉਹ ਡੰਡਾ ਪਾ ਲਓ, ਦੇਖੋ ਦੇਖੋ, ਮੈਂ ਤਾਂ ਪੁਰਾਣੇ ਇਹ ਨਿਗਾਹ ਉੱਚੀ ਗਈ। ਇਹ ਕਹਿੰਦੇ ਸਾਤੇ ਚੀਜ਼ਾਂ ਲੱਤੀਆਂ ਅਸੀਂ ਵੀ ਪੂਰੀਆਂ ਨਹੀਂ ਹੋਈਆਂ।
ਅੱਛਾ ਬਾਈ, ਇਹ ਵੀ ਰੋਜ਼ ਦਾ ਕੰਮ ਹੈ।
ਉਹ ਆਜੀ ਵੀ ਰੋਜ਼ ਆਹੀ ਕੰਮ ਕਰਦੇ ਆ।
ਉਹ ਬਾਈ ਅਸਲ ਦੇ ਵਿੱਚ ਪਤਾ ਕੀ ਚੱਕਰ ਆ, ਚਾਹੇ ਅਮਨੇ ਤੂੰ ਆ, ਕਿਸੇ ਨੇ ਲੈਣਾ ਟਰੈਕਟਰ, ਅਗਲੇ ਨੇ ਤਾਂ ਸਾਤੇ ਮੰਗਣੇ ਆ ਅਗਲੇ ਨੇ।
ਹਾਂ ਹਾਂ, ਡੰਡਾ ਸੋਟਾ ਨਾਲ ਦੇਖਣਾ। ਹਾਂ ਰੋਡੀ, ਟਰੈਕਟਰ ਵਧੀਆ ਪ੍ਰਧਾਨ ਬਾਈ ਦਾ।
ਵਧੀਆ ਵਧੀਆ ਬਈ, ਘੈਂਟ।
ਸੌਦਾ ਤਾਂ ਹੋਇਆ ਪਈ ਐ, ਇਹ ਤਾਂ ਬਾਈਆਂ ਨੇ ਲੈ ਕੇ ਜਾਣਾ।
ਹੋਰ ਕੀ ਹੋ ਗਿਆ ਸੌਦਾ ਤਾਂ ਨਹੀਂ।
ਵਾਹ ਜੀ, ਦੱਲੀ ਦੀਆਂ ਬਾਈ ਮੁਬਾਰਕਾਂ, ਧੂੜ ਕਰਤੀ ਦੱਲੀ ਨੇ ਬਾਈ।
ਚੱਲੀ ਨੇ ਧੂੜ ਕਰਤੀ। ਹਾਂ, ਪੱਕਾ।
ਹਾਂ ਦੱਲੀ ਬਾਈ, ਮੁਬਾਰਕਾਂ ਤੈਨੂੰ, ਤੇਰੇ ਗੁਆਂਢ ਵਿੱਚ ਟਰੈਕਟਰ ਆਇਆ।
ਠੀਕ ਹੈ। ਆ ਮੈਂ ਵੀ ਬੈਠਾ ਸੀ ਕਰ ਕਰਕੇ।
ਹਾਂ, 4x4। ਹਾਂਜੀ ਵੀਰ ਜੀ।
ਜੇ ਕਿਸੇ ਨੇ ਲੈਣਾ ਹੀ ਤੇ 10 ਪੈਸੇ ਦਾ ਨੁਕਸ ਨਹੀਂ ਹੈਗਾ।
ਅੱਛਾ ਜੀ।
ਠੀਕ ਆ, ਕੋਈ ਪਿੱਛੋਂ ਆਵਾਜ਼ ਨਹੀਂ ਹੈਗੀ, ਜਿਹੜਾ ਟਰੈਕਟਰਾਂ ਦੇ ਪਿੱਛੇ ਤੋਂ ਆਵਾਜ਼ ਆਉਂਦੀ, ਕੋਈ ਪਿੱਛੇ ਤੋਂ ਆਵਾਜ਼ ਨਹੀਂ ਹੈਗੀ। ਕਦੇ ਇਹਨੇ ਵਿਚਾਰੇ ਨੇ ਮੈਨੂੰ ਤੰਗ ਨਹੀਂ ਕਰਿਆ ਹੈਗਾ। ਹਾਂ, ਵਧੀਆ ਟਰੈਕਟਰ ਚੱਲਦਾ। ਜੇ ਕਿਸੇ ਨੇ ਘਰ ਖਾਤਰ ਲੈਣਾ ਹੋਵੇ।
ਜੇ ਬਾਈ ਕਿਸੇ ਨੇ ਲੈਣਾ ਏ ਤਾਂ ਵੀਰਾਂ ਪਾ ਖੜਾ ਏ ਏਜੰਸੀ 'ਚ ਨੰਬਰ
ਹਾਂ ਬਾਈ, ਆਪਣੇ ਉੱਥੇ ਰੋਪੜ ਖੜਾ ਹੈ ਵੀਰੇ ਏਜੰਸੀ ਦੇ ਵਿੱਚ, John Deere agency ਦੇ ਵਿੱਚ ਰੋਪੜ ਖੜਾ ਏ।
John Deere. ਹਾਂ
ਬਾਕੀ ਆ ਬਾਈ ਆਪਣੇ ਨਾਲ ਆ ਪ੍ਰਧਾਨ, ਇਹਨਾਂ ਦੇ ਘਰੋਂ ਕੱਟੇ ਆਪਾਂ ਨੇ ਟਰੈਕਟਰ ਦੀ ਆ, ਤੁਹਾਡੇ ਸਾਹਮਣੇ ਇਹਨਾਂ ਨੇ ਤੁਹਾਨੂੰ ਜਾਣਕਾਰੀ ਦੇ ਦਿੱਤੀ।
ਹਾਂ ਹਾਂ, ਵੀਡੀਓ ਬਣਦੀ ਹੈ ਵਿੱਚ।
ਹਾਂ, ਨਾ ਨਾ, ਵਧੀਆ ਚੀਜ਼ ਹੈ।
ਹਾਂ, ਵਧੀਆ ਚੀਜ਼ ਆ, ਬੈਟਰੀ ਵਧੀਆ, ਕੋਈ ਚਾਹੇ 20 ਦਿਨ ਮਹੀਨਾ ਜਿੰਨਾ ਮਰਜ਼ੀ ਖੜੇ ਰਹੇ, ਸਲਫ ਮਾਰ
ਵੀਡੀਓ ਬਣਾਈ ਹੈ ਪੈਸੇ ਕਿੰਨਾ ਬਾਇਆ ਚਲਾਇਆ,
ਹਾਂ, ਉਹੀ ਗੱਲ ਆ।
ਜਦੇ ਸਟਾਰਟ।
ਇੱਕ ਬਾਈ ਜਿਹੜੀ ਸਾਰਿਆਂ ਨਾਲੋਂ ਬੜੀ ਗੱਲ ਹੈ ਇਹ ਟਰੈਕਟਰ ਦੀ, ਟਰੈਕਟਰ ਬੰਪਰ ਤੋਂ ਲੈ ਕੇ ਪਿੱਛੇ ਤੱਕ ਰੰਗ ਰੁੰਗ ਦਾ ਬਾਈ ਕਾਲਮ ਨਹੀਂ, ਓਰੀਜਨਲ ਆ।
ਵਧੀਆ ਚੀਜ਼ ਹੈ। ਹਾਂ, ਓਰੀਜਨਲ ਹੈ।
ਹਾਂ, ਨਾਲੇ ਰੀਜਨਲ ਰੰਗ ਆ, ਰੀਜਨਲ।
ਹਾਂ, ਬਸ ਜੇ ਉਹ ਉੱਪਰ ਟੇਪ
ਹਾਂ,
ਹਾਂ ਹਾਂ, ਇੱਕ ਹੋਰ ਆ ਦੇਖ, ਨਹੀਂ ਤਾਂ ਜੀਟਰ ਉਦਾਂ ਹੀ ਲਿਬੜੇ ਰਹਿੰਦੇ ਆ।
ਹੋਈ ਵੀ ਆ, ਉਹ ਹੋਈ ਵੀ ਆ, ਉਹ ਇਦਾਂ ਹੀ ਖੜਾ ਹੈ।
ਹੁਣ ਮੈਂ ਚਲਾਉਂਦਾ ਵੀ ਦੇਖ ਵਿੱਚੋਂ, ਮੈਂ ਕਹਿੰਦਾ ਥੋੜੇ ਜੌਂਡੀਅਰ ਤੇ ਵੀ ਸਾਫ ਆ।
ਸਾਫ। ਹਾਂ, ਸਾਫ ਹੈ।
ਦੇਖ ਲੈ ਲੈ, ਹੁਣ ਮੈਂ ਚਲਾਉਂਦਾ ਦੇਖ ਲੈ, ਚਲਾਉਂਦਾ ਨੇ ਜੌਂਡੀਅਰ ਤੇ ਵੀ ਸਾਫ ਆ।
ਹਾਂ, ਵੀ ਲਿਬੜਦਾ ਨਹੀਂ ਹੈਗਾ।
ਹਾਂ, ਲਿਬੜਦਾ ਨਹੀਂ ਹੈਗਾ।
ਚਲੋ ਭਾਈ ਮੁੰਡਿਓ, ਮਾਰੋ ਸਲਫ।
ਬਾਤ ਚੱਲੀ ਹੈ ਬਈ। ਉਹਨੇ ਬੈਟ ਫੋਰਮੈਨ ਬਾਈ ਚਲਾਉਂਦਾ।
ਬਹਿ ਜਾ ਹੁਣ।
ਕਰਦੇ ਪ੍ਰਧਾਨ ਸਟਾਰਟ।
ਫੋਰਮੈਨ ਡਰੀ ਜਾਂਦਾ।
ਨਹੀਂ ਰੋਡ ਪਰ ਚੜਾ ਬਸ।
ਤੇ ਲਾ ਵੀ ਆ ਵੀ ਟਾਈਮ ਤਾਂ ਬਾਈ ਇਹਨਾਂ ਨੂੰ ਗੋਲ ਲਾਈਟਾਂ ਹੁੰਦੀਆਂ ਦੀਆਂ, ਜਿਹੜਾ ਲਾਈਟਾਂ ਗੋਲ ਤੀਆਂ।
ਇੱਕ ਹੋਰ ਹੈ, ਤੇਲ ਨਾ ਬਰਾਬਰੇ ਖਾਂਦਾ।
ਤੇਲ ਨਾ ਬਰਾਬਰੇ ਖਾਂਦਾ ਏ, ਸਭ ਤੋਂ ਵੱਡੀ ਗੱਲ,
ਤੇਲ ਨਾ ਬਰਾਬਰੇ 1000 ਰੁਪਏ ਦਾ ਪਾ ਦੇ, 4 ਕਿੱਲੇ ਵੱਧ। ਠੀਕ ਆ।
ਪੂਰੀ ਤੇਲ ਵਾਲੀ ਗੱਲ ਹੈ।
ਆ ਤੇ ਇਹ ਛੋਟੇ ਟਰੈਕਟਰਾਂ ਦਾ ਆਹੀ ਕੰਮ ਆ।
1000 ਦਾ ਵਾਦੇ
ਪਾਣੀ ਵਾਲੀ ਆਊਗਾ।
ਭਾਈ, ਮੈਂ ਕਿਹਾ ਸਾਡੇ ਵਾਲੀ 1000 ਵਾਲਾ ਭੁਲੇਖਾ ਨਹੀਂ ਰੱਖਣਾ ਹੈਗਾ।
4 ਕਿੱਲੇ ਵਾਲਾ।
ਹਾਂ, ਉਹਦੇ ਚ
ਅੱਛਾ,
ਇੰਨਾ ਕਿ ਜਿਹਦਾ
30 ਦਾ 20 ਦਾ ਪਵਾ ਕੇ ਤੁਰੀ।
ਰਿਜ਼ਰਵ 'ਚ ਰੱਖ ਲੈਂਦਾ ਉਹ।
ਜੌਂਡੀਅਰ।
ਜਾਣੀ ਜੇ ਕਿਸੇ ਨੇ ਲੈਣਾ, ਬਹੁਤ ਵਧੀਆ ਟਰੈਕਟਰ ਆ ਵੀਰੇ।
ਨਾ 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 ਨਾ, ਠੀਕ ਹੈ।
ਇਹਨੇ ਜਿੱਦਾਂ ਕਿ ਆਪਣੇ ਜਨਰੇਟਰ ਬਹੁਤ ਕਾਮਯਾਬ ਹੈ ਇਹ।
ਸਾਈ
ਹਾਂ, ਜਨਰੇਟਰ ਲਾ ਦੇ, 10 ਲੀਟਰ ਸਾਰੀ ਦਿਹਾੜੀ ਵਿੱਚ ਨਹੀਂ ਖਾਣਾ ਇਹਨੇ।
ਹਾਂ, ਜਨਰੇਟਰ ਨੂੰ ਕਾਮਯਾਬ ਜੀ। ਹਾਂ, ਜਨਰੇਟਰ ਨੂੰ ਬਾਪੂ ਕਹਿੰਦਾ ਵੀ ਕਾਮਯਾਬ ਹੈ ਟਰੈਕਟਰ। ਨਹੀਂ
ਆ ਗੇਅਰ ਆ ਉਹ ਇਹਦੇ ਹੀ ਚਲ ਕਰ ਦੇ।
ਆ ਤੇ ਗੇਅਰ ਪਾ ਕੇ ਦੇਣ ਲੱਗੇ ਏਜੰਸੀ ਵਾਲੇ ਨੂੰ।
ਹਾਂ ਹਾਂ, ਬਸ ਉਹਦਾ ਘਾਟ ਮੂਹਰੇ ਨੂੰ ਪਾ ਦੀ।
ਬਾਈ, ਸਾਡੀ ਜ਼ਿੰਮੇਵਾਰੀ ਖਤਮ ਹੈ, ਸਾਡੀ ਜ਼ਿੰਮੇਵਾਰੀ ਖਤਮ ਹੈ,
ਹਾਂ ਹੈ,
ਬਸ ਕੋਈ ਨਹੀਂ, ਸੁਬਾਹ ਸੁਬਾਹ ਮਿਲਦੇ ਆ।
ਅੱਜ ਦੇ ਤੁਹਾਡਾ ਏ। ਬਸ ਠੀਕ ਹੈ, ਚਲੋ।
ਠੀਕ ਹੈ ਜੀ।
ਓਕੇ ਬਾਈ।
ਲਓ ਜੀ, ਐਂ ਤਾਂ ਚਲੋ ਜੀ, ਹੋ ਗਿਆ ਅਲਵਿਦਾ।
ਹਾਂ, ਬਹੁਤ ਵਧੀਆ ਟਰੈਕਟਰ ਆ ਜੇ ਕਿਸੇ ਨੇ ਲੈਣਾ।
ਫਰਾਂਜੀ ਜੜ ਲਾਈ ਆਈ ਹੈ HMT ਨੇ।
ਹਾਂ, HMT ਨੇ ਬਈ, HMT ਚਲਾਇਆ।
ਲੈ ਮੁੰਡੇ ਗੇੜੇ ਲੰਦੇ ਫਿਰਦੇ ਆ।
ਉਹ ਮੈਨੂੰ ਐ ਤਾਂ ਮੈਂ ਕਿਹਾ ਕੋਈ ਹੋਰ ਵੀ ਲਿਆ ਪਿੰਡ 'ਚ।
ਹਾਂ, ਮਹਾ ਕਿਤੇ ਉਹੀ ਤਾਂ ਕਹਿੰਦਾ, ਮਹਾ ਟਰੈਕਟਰ ਆਪਣਾ ਹੀ ਤਾਂ।
ਨਹੀਂ ਨਹੀਂ, ਕਹਿੰਦਾ ਮੈਂ ਹੋਰ ਲਿਆ ਬਈ ਕੋਈ ਟਰੈਕਟਰ।
ਮੈਨੂੰ ਵੀ ਲੱਗਿਆ ਉਕਣੀ ਮੰਗਦੇ ਹੋਰ ਆਦਾ ਪਹਿਲੇ ਦੇਖੇ ਨੀ ਉਹਦੇ ਕਿੱਧਰ ਨੂੰ ਗਏ।
ਹਾਂ, ਆਪਣਾ ਹੀ ਟਰੈਕਟਰ ਆ ਬਾਈ ਇਹ, ਗੇੜਾ ਲੈਣ ਗਏ ਵੇ ਮੁੰਡਾ।
ਸਾਰਾ ਵਿੱਚੇ ਦੇ ਦੇਣੀ ਆ ਤੂੰ।
ਦਿੱਲੀ। ਲਓ ਜੀ ਬਾਈ, ਸ਼ਾਮ ਦਾ ਟਾਈਮ ਹੋ ਗਿਆ ਤੇ ਗੁਰੂ ਘਰ ਲੱਗ ਗਿਆ, ਟਰੈਕਟਰ ਵੀ ਪਹੁੰਚ ਗਿਆ ਪ੍ਰਧਾਨ ਜੀ ਦੇ ਘਰ।
ਹਾਂ, ਟਰੈਕਟਰ ਹੀ ਪਹੁੰਚ ਗਿਆ ਭਾਈ।
ਤੇ ਪ੍ਰਧਾਨ ਜੀ ਕਹਿੰਦੇ ਵੀ ਸਾਰਿਆਂ ਦਾ ਧੰਨਵਾਦ ਕਰਨਾ।
ਹਾਂ, ਸਾਰਿਆਂ ਦਾ ਧੰਨਵਾਦ ਆ ਭਾਈ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਠੀਕ ਨੇ ਆਪਣੇ।
ਹਾਂ, ਵੀ ਸਾਰਿਆਂ ਨੇ ਵਧਾਈਆਂ ਦਿੱਤੀਆਂ, ਵੀ ਸਾਰਿਆਂ ਨੂੰ ਖੁਸ਼ੀ ਹੋਈ ਆ ਕਿ ਨਹੀਂ?
ਸਾਰਿਆਂ ਨੂੰ ਖੁਸ਼ੀ ਹੋਈ ਆ ਬਾਈ। ਹਾਂ, ਜਿਹੜੇ ਦੇਖਦੇ ਉਹਨਾਂ ਨੂੰ ਸਭ ਤੋਂ ਵੱਧ ਖੁਸ਼ੀ ਆ ਅਮਨੇ।
ਸੱਦ ਖੁਸ਼ੀ ਹੋਈ ਆ।
ਹਾਂ, ਸੋ ਅਸੀਂ ਕਹਿੰਦੇ ਵੀ ਰੇਕ ਦੇ ਇਹੋ ਜਿਹੀਆਂ ਖੁਸ਼ੀਆਂ ਆਉਣ ਭਾਈ, ਠੀਕ ਨਹੀਂ ਗੱਲ ਅਮਨੇ?
ਹਾਂ ਹਾਂਜੀ, ਵੀ ਹਰੇਕ ਦੇ ਘਰ ਇੱਦਾਂ ਦੀਆਂ ਖੁਸ਼ੀਆਂ ਆਵੇ।
ਹਾਂ, ਹੁਣ ਟਾਈਮ ਬਹੁਤ ਹੋ ਗਿਆ ਤਾਂ ਚਲੋ ਲਿਆਂਦੇ, ਠੀਕ ਨਹੀਂ ਗੱਲ?
ਹਾਂਜੀ ਹਾਂ। ਪ੍ਰਧਾਨ ਜੀ ਆਏ ਆ, ਜੇ ਰੱਬ ਸੁਣਦਾ ਇੱਕ ਵਾਰ ਸਭ ਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਵੀ ਮਿਹਨਤ ਨਾਲੇ ਸਾਰਾ ਕੁਛ ਹੈ ਬਾਈ।
ਹਾਂ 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 ਹਾਂ, ਮਿਹਨਤ ਕਰਨੀ ਪੈਂਦੀ। ਹਾਂ, ਜਿਹੜਾ ਮਿਹਨਤ ਕਰੇ ਮਹਾਰਾਜ ਕਰਦਾ ਕਿਰਪਾ, ਠੀਕ ਨਹੀਂ ਗੱਲ?
ਬਾਕੀ ਬਾਈ ਪ੍ਰਧਾਨ ਨੂੰ ਫੇਰ ਤੇ ਮੁਬਾਰਕਾਂ ਕਿ ਨਹੀਂ ਪ੍ਰਧਾਨ ਜੀ?
ਹਾਂ, ਹੋਰ ਕੀ ਜੀ। ਹਾਂ, ਬਾਕੀ ਧੰਨਵਾਦ ਆ ਬਾਈ ਜਿਨ੍ਹਾਂ ਨੇ ਕਮੈਂਟ ਕਰੇ, ਦੇਖਦੇ ਅਸੀਂ ਸਾਰੇ ਹੀ ਆ।
ਵੀ ਇੰਨਾ ਪਿਆਰ ਕਰਦੇ ਆ ਬਾਈ, ਹੱਦ ਤੇ ਵੱਧ ਕਰਦੇ ਜਿਹੜੇ ਵੀਡੀਓ ਦੇਖਦੇ ਆ।
ਹਾਂ ਜੀ, ਹਾਂ ਹਾਂ ਹਾਂ, ਮੈਂ ਸਮਝਦਾ ਵੀ ਆਪਣੇ ਘਰ ਵਾਂਗੂ ਹੈ ਵੀ ਮੇਰੀ ਫੈਮਿਲੀ ਹੋ ਬਾਈ।
ਨਾ ਨਾ ਠੀਕ, ਨਾ ਨਾ ਠੀਕ,
ਮੇਰੇ ਤਾਂ ਰੂਹ ਕਰਦੀ ਵੀ ਜਾਂ ਕੋਈ ਇੱਕ ਦਿਨ ਜੋਬ ਮਿਲਣੇ ਵਾਲੇ ਆ ਗਏ, ਜਵਾਕ ਜੇ ਆ ਗਏ, ਉਹਦੇ ਨਾਲ ਵੀ ਮੇਰੇ ਪੈਰੀ ਹੱਥ ਲਾਵੇ, ਮੇਰੀ ਰੂਹ ਕਰੇ ਇਹਨੂੰ ਘਰ ਚੱਕ ਲਈ ਮੈਂ।
ਹਾਂ ਨਾ ਨਾ ਠੀਕ ਹੈ, ਇਹੀ ਗੱਲ ਹੈ ਪ੍ਰਧਾਨ ਜੀ, ਪਿਆਰ ਕਰਕੇ ਹੀ ਆਪਣੇ ਨਾਲ ਜੁੜੇ ਪਏ ਆ।
ਹਾਂ ਹਾਂ ਹਾਂ, ਹੋਰ ਕਹਿੰਦੇ ਮੇਰੇ ਪੈਰੀ ਹੱਥ ਲਾਏ, ਮੈਂ ਤੈਨੂੰ ਘਰ ਚੱਕ ਲੈ ਜਾਣਾ ਬਾਈ। ਹਾਂ
ਬਾਕੀ ਬਾਈ ਸਾਰੇ ਵੀਰਾਂ ਦਾ ਜਿਹੜੇ ਪ੍ਰਦੇਸ਼ਾਂ 'ਚ ਬੈਠੇ, ਇੰਡੀਆ 'ਚ ਬੈਠੇ ਜਿੱਥੇ, ਦਿਲੋਂ ਧੰਨਵਾਦ ਹੈ।
ਹਾਂ, ਦਿਲ ਤੇ ਧੰਨਵਾਦ ਆ ਬਾਈ, ਬਹੁਤ ਬਹੁਤ ਧੰਨਵਾਦ ਆ।
ਤੇ ਪਹੁੰਚ ਗਿਆ ਪ੍ਰਧਾਨ ਜੀ ਹਰਾ ਘੋੜਾ ਘਰ?
ਹਾਂ, ਪਹੁੰਚ ਗਿਆ ਭਾਈ।
ਪਹੁੰਚ ਗਿਆ ਬਾਈ ਹਰਾ ਘੋੜਾ ਘਰ, ਦੇਖੋ
ਹਾਂ, ਬਾਕੀ ਹੁਣ ਇੰਨੀ ਨੌਲੇਜ ਹੈ ਨਹੀਂ, ਹੌਲੀ ਹੌਲੀ ਆਪਣੇ ਰਾਹ ਤੇ ਸਿੱਖੂੰਗਾ ਚਲਾਉਣ, ਠੀਕ ਨਹੀਂ ਗੱਲ?
ਨਾ ਜਮਾਂ ਹੀ ਸੌਖਾ ਜੀ, ਕੋਈ ਚੱਕਰ ਹੀ ਨਹੀਂ ਹੈਗਾ।
ਹਾਂ ਹਾਂ, ਇੰਨਾ ਜ਼ੋਰ ਲਵਾਵਾਂਗੇ ਸਾਫ ਦਾ ਹੀ, ਉਹ ਕਹਿੰਦੇ ਸਾਫ ਦਾ ਹੀ ਜ਼ੋਰ, ਮੈਂ ਕਿਹਾ ਸਾਡੇ ਕੋਲ ਨਹੀਂ ਜ਼ੋਰ ਵਾਲਾ ਕੰਮ।
ਹਾਂ, ਉਹ ਪਤਾ ਕਿਆ ਦਾ ਪ੍ਰਧਾਨ ਜੀ, ਜਿੱਕਣਾ ਕਹਿੰਦੇ ਵੀ ਆਪਾਂ ਨੇ ਚੜਾਉਣਾ ਏ, ਪਹਿਲਾ ਗੇਅਰ ਪਾ ਕੇ ਚੜਾਓ, ਤੀਏ ਮਾ ਆਪਾਂ ਰੇਸ ਘੱਟ ਦਿੰਦੇ ਹੌਲੀ ਕਰਕੇ, ਫਿਰ ਲੋਡ ਦਾ ਚੱਕਰ ਪੈ ਜਾਂਦਾ।
ਹਾਂ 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 ਹਾਂ, ਨਹੀਂ ਮੈਂ ਟਾਪ 'ਚ ਚੜਾਤਾ ਨਾ, ਪਤਾ ਕਿਆ ਹੋ ਗਿਆ?
ਬਾ ਉਹੀ ਚੱਕਰ ਹੈ, ਉਲਝ ਗਏ ਬੰਦੇ ਜ਼ਿਆਦਾ ਤੇ।
ਹਾਂ, ਨਹੀਂ ਨਹੀਂ, ਕੁਛ ਤੇਲ ਚੋਂਦੇ ਤੇ ਨਾ, ਮੈਂ ਰੋਡ ਪਰ ਲਾ ਕੇ ਖੜਾ ਲਿਆ ਕੋ।
ਹਾਂ ਹਾਂ ਹਾਂ, ਸਮਝ ਨਹੀਂ ਲੱਗਿਆ। ਬਾ ਕੋਈ ਨਹੀਂ, ਵੀ ਐਂ ਵੀ ਜਾਂ ਤੋੜਨਾ ਪਹਿਲਾ ਗੇਅਰ ਪਾ ਲਓ, ਜਿੰਨੀ ਕੁ ਰੇਸ ਫੇਰ ਦੂਆ ਫੇਰ ਤੀਆ, ਉਹੀ ਚੱਕਰ ਹੈ।
ਹਾਂ, ਕੋਈ ਚੱਕਰ ਨਹੀਂ ਆਪਣੇ। ਹੂੰ ਹੂੰ ਹਾਂ ਹਾਂ ਹਾਂ, ਹੋਰ ਕਿਆ।
ਪ੍ਰਧਾਨ ਜੀ ਕਾਰ ਹੈ, ਚਲਾ ਕੇ ਤਾਂ ਲਿਆਏ, ਕਾਰ ਹੈ
ਹੁਣ ਵੀ ਮੇਰੇ ਐਂ ਲੱਗੀ ਜਾਂਦਾ ਜੀਟਰ ਵਾਂਗੂ ਮੈਂ ਦੋ ਹੱਥ ਪਾਏ ਵੇ ਤੇ ਉਹ ਮੈਨੂੰ ਕਹਿੰਦੇ ਕੱਤ ਤੇ ਛੱਡ ਦੇ ਯਾਰ ਇਹਦਾ ਅੰਕਲ ਹਾਂ ਸਟੇਰਿੰਗ ਨੂੰ।
ਸਟੀਅਰਿੰਗ ਨੂੰ ਕਾਰ ਹੈ।
ਮੈਂ ਕਿਹਾ ਇਦਾਂ ਹੀ ਚੱਲੂ ਬਾਈ ਇਹ।
ਹਾਂ, ਤੁਹਾਡੀ ਐਂ ਹੈ, ਇਹਦਾ ਸਿਸਟਮ ਜੇ ਦੋ ਹੱਥਾਂ ਕੇ ਚਲਾਉਂਗਾ, ਇੱਧਰਲੇ ਨੇ ਇੱਧਰ ਨੂੰ ਖਿੱਚ ਲੈਣਾ, ਦੂਏ ਨੇ ਉੱਧਰ ਨੂੰ ਖਿੱਚ ਲੈਣਾ, ਫਿਰ ਸਟੀਅਰਿੰਗ ਘੁੰਮੂਗਾ, ਚੱਲਣੇ ਵਾਲਾ ਇੱਕ ਗੇਰੇ ਆ।
ਠੀਕ। ਹਾਂ, ਚੱਲਣਾ।
ਗੱਡੀ ਵੀ ਇੱਕ ਗੇਅਰ ਚਲਾਉਂਦੇ ਨਾ ਜੀ, ਉਹੀ ਇੱਕ ਨਾ ਕਰਨਾ ਪੈਣਾ ਹੈ।
ਹਾਂ ਹਾਂ, ਦੇ ਗੁੱਡ।
ਹਾਲੇ ਪਏ ਦਾ ਸਵਾਦ ਹੋਈ ਚੱਲੂਗਾ ਭਰਾ ਨੂੰ ਫਿਰ।
ਹਾਂ
ਹਾਂ, ਆਪਾਂ ਨੇ ਉਹੀ ਚਲਾਈ ਜਾਣੇ। ਆ ਜਾਓ ਜੀ ਸਰ, ਬੰਦੇ ਦੋ ਹੋਰ ਆ ਗਏ।
ਆ ਜਾਓ ਜੀ, ਆ ਜਾਓ। ਪ੍ਰਧਾਨ ਦੇ ਬਾਈ ਜੋੜੀਦਾਰ ਹੈ ਵੀ ਗੇੜੀ ਲਾਉਣ ਜਾਂਦੇ ਤੁਰ ਕੇ ਯਾਤਰਾ।
ਆ ਜਾ ਕੁਲਦੀਪ। ਸਾਨੂੰ ਵੀ ਬਾਈ ਇਹ ਵੀ ਮੇਰਾ ਜੋੜੀਦਾਰ ਆ ਪੱਕੇ ਨਾ, ਕੋਲ ਅੱਜ ਟਾਈਮ ਨਹੀਂ ਤਾਂ 10ਵੀਂ ਕਰਕੇ ਗੁਰਦੁਆਰੇ 'ਚ ਪਾਠ ਖੁੱਲਿਆ ਵਾ ਤਾਂ ਤੇਰੇ ਡੈਡੀ ਨੂੰ ਵੀ ਕਿਹਾ ਤਾਂ ਵੀ ਆ ਜਾ ਉੱਥੇ ਨੂੰ, ਸਰਬਜੀਤ ਨੂੰ ਕਿਹਾ ਤਾਂ, ਮਾਸੜ ਨੂੰ ਵੀ ਕਿਹਾ ਤਾਂ, ਪਰ ਅੱਜ ਪਾਠ ਦੋ ਜਗ੍ਹਾ ਰੱਖੇ ਵੇ ਨੇ, ਇੱਕ ਝੱਲੀਆਂ ਇੱਕ ਆਪਣੇ।
ਹਾਂ ਹਾਂ ਹਾਂ, ਅੱਛਾ, ਹਾਂ ਹਾਂ, ਪਾਠ ਕਰਕੇ ਬੀਜੀ ਤੇ ਆ। ਹੂੰ
ਟਾਈਮ ਨਹੀਂ ਤੇ ਇੱਕ ਬਾਈ ਕਹਿੰਦਾ ਮਾਸੜ ਨੂੰ ਲੈ ਕੇ, ਸਭ ਨੂੰ ਕਿਹਾ ਟੋਟਲੀ ਬਲੌਗਰ ਜਿੰਨੇ ਹੈਗੇ।
ਹੂੰ ਹੂੰ ਵੀ ਉਹ ਬੀਜੀ ਦੇ ਪਾਠ ਚ।
ਹਾਂ, ਬਿਜੀ ਤੇ ਜੀ।
ਲਓ ਜੀ ਭਾਈ,
ਵਧਾਈਆਂ ਜੀ, ਵਧਾਈਆਂ ਵੀਰੇ।
ਹਾਂ ਵਧਾਈਆਂ ਜੀ, ਵਧਾਈਆਂ ਸਾਰਿਆਂ ਨੂੰ।
ਹੋਰ ਦੱਸੇ ਪ੍ਰਧਾਨ ਸਾਹਿਬ, ਮੁਬਾਰਕਾਂ ਜੀ ਤੁਹਾਨੂੰ। ਮੁਬਾਰਕਾਂ ਜੀ, ਮੁਬਾਰਕਾਂ ਜੀ।
ਲਓ ਜੀ, ਕਰੋ ਦਰਸ਼ਨ।
ਇਹ ਵੀ ਸਾਡੀ ਟੀਮ, ਇਹ ਵੀ ਸਾਡੀ ਟੀਮ ਆ ਭਾਈ, ਸਾਨੂੰ 15-20 ਸਾਲ ਹੋ ਗਏ ਜਾਂਦੇ ਪਰ।
ਹਾਂ ਹਾਂ, ਇਹ ਪੈਦਲ ਯਾਤਰਾ ਕਰਦੇ ਇੱਧਰ ਭਾਈ,
ਹਾਂ ਹਾਂ
ਇਹ ਭਾਈ 1 ਕਿਲੋਮੀਟਰ ਦੀ ਯਾਤਰਾ ਕਰਦੇ ਡੇਲੀ।
ਹਾਂ, ਬਾਕੀ ਭਾਈ ਜੱਸਾ ਵੀ ਪਹੁੰਚਿਆ, ਜੱਸੇ ਦਾ ਵੀ ਧੰਨਵਾਦ ਆ।
ਨਾ ਨਾ ਠੀਕ ਹੈ ਜੀ।
ਹਾਂ, ਜੱਸੇ ਦੇ ਮੁੰਡੇ ਦਾ ਵੀ ਯੋਗਦਾਨ ਆ ਭਾਈ ਸਾਡੇ ਘਰ 'ਚ।
ਹਾਂ, ਪੰਮ ਬਾਈ ਨਾਲੇ ਰਿਹਾ ਵੀਰ ਆਪਣਾ।
ਹਾਂ, ਹੋਰ ਕੀ
ਨਾ ਨਾ ਠੀਕ ਹੈ।
ਪੰਮ ਝੰਡਾ ਚੱਕ ਕੇ।